ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਈ ਆ ਪੰਜੀਰੀ, ਜੋ ਕਿ ਸਰਦੀਆਂ ਸਟਾਰਟ ਹੋ ਗਈਆਂ ਨੇ। ਸਿਹਤ ਲਈ ਬਹੁਤ ਹੀ ਵਧੀਆ ਰਹਿੰਦੀ ਆ। ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰੀਏ। ਇਹ ਪੰਜੀਰੀ ਅਸੀਂ ਤਿੰਨ ਕਿਲੋ ਆਟੇ ਦੀ ਬਣਾ ਰਹੇ ਹਾਂ। ਇਸ ਲਈ ਅਸੀਂ ਤਿੰਨ ਕਿਲੋ ਆਟਾ ਲਿਆ ਤੇ ਤਿੰਨ ਕਿਲੋ ਇਹ ਦੇਸੀ ਘੀ ਲਵਾਂਗੇ ਤੇ ਤਿੰਨ ਕਿਲੋ ਇਸ ਵਿੱਚ ਮਿੱਠਾ ਪਵੇਗਾ। ਹੁਣ ਇਸ ਵਿੱਚ ਸਮਾਨ ਪਵੇਗਾ ਕਾਮਰ ਕਾਸਾ, ਇਹ ਦੇਸੀ ਖੰਡ ਲੈਣੀ ਹੈ ਜੀ। ਤਿੰਨ ਕਿਲੋ ਆਟਾ ਤੇ ਤਿੰਨ ਕਿਲੋ ਦੇਸੀ ਖੰਡ ਪਏਗੀ ਇਸ ਵਿੱਚ। ਇਹ ਫੁੱਲ ਪਤਾਸੇ, ਇਹਨਾਂ ਨੂੰ ਮਖਾਣੇ ਵੀ ਕਹਿੰਦੇ ਨੇ, ਕਾਜੂ, ਇਹ ਮਗਜ਼, ਬਦਾਮ, ਇਹ ਬਿਲਾਂ ਦੀ ਗੁੱਦਾ ਜੀ ਜੋ ਕਿ ਪੀਸੀ ਹੋਈ ਆ, ਤੇ ਪਾਈਆ ਦਾਖਾਂ। ਇਹ ਸਾਰੇ ਸਮਾਨ ਨੂੰ ਅਸੀਂ ਚੰਗੀ ਤਰ੍ਹਾਂ ਪੀਹ ਲੈਣਾ ਗਾ। ਸਾਰਾ ਕੁੱਟ ਕੇ ਉਹ ਪਾਉਣਾ ਪੰਜੀਰੀ ਦੇ ਵਿੱਚ। ਤੇ ਜਿਹੜੇ ਫੁੱਲ ਪਤਾਸੇ ਨੇ, ਇਹਨਾਂ ਨੂੰ ਪਹਿਲਾਂ ਡਰਾਈ ਰੋਸਟ ਕਰਾਂਗੇ ਆਪਾਂ, ਫਿਰ ਇਹਨਾਂ ਨੂੰ ਕੁੱਟਾਂਗੇ ਤੇ ਇਹਦਾ ਵੀ ਬਿਲਕੁਲ ਪਾਊਡਰ ਬਣਾ ਕੇ ਉਹ ਪਾਉਣਾ। ਤੇ ਇਹਨੂੰ ਇਹਨਾਂ ਨੂੰ ਡਰਾਈ ਰੋਸਟ ਕਰ ਲੈਣਾ। ਇਹਨੂੰ ਮੈਂ ਹੱਥ ਨਾਲ ਦੱਬ ਕੇ ਦੇਖ ਲਿਓ, ਜਦੋਂ ਵਧੀਆ ਕਰੰਚੀ ਜਿਹੇ ਹੋ ਜਾਣ ਉਦੋਂ ਇਹਨਾਂ ਨੂੰ ਕੁੱਟ ਲਿਓ, ਗਰਮ ਗਰਮ ਕੁੱਟ ਦੇਣੇ ਨੇ। ਸਾਰਾ ਸਮਾਨ ਦੇਖੋ ਕੁੱਟ ਕੇ ਤਿਆਰ ਕਰ ਲਿਆ ਜੀ ਅਸੀਂ ਨੇ, ਪੀਸ ਕੇ ਹੀ ਪਾਉਣਾ ਸਾਰਾ ਸਮਾਨ। ਤੇ ਹੁਣ ਅਸੀਂ ਤਿੰਨ ਕਿਲੋ ਘਿਓ, ਦੇਸੀ ਘਿਓ ਪਾ ਲੈਣਾ ਕੜਾਹੀ ਵਿੱਚ। ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਓ। ਜਦੋਂ ਇਹ ਚੰਗੀ ਤਰ੍ਹਾਂ ਪਿਘਲ ਜੂ, ਫਿਰ ਇਸ ਵਿੱਚ ਤਿੰਨ ਕਿਲੋ ਇਹ ਆਟਾ ਪਾਉਣਾ। ਇਹ ਘਿਓ ਅਸੀਂ ਥੋੜ੍ਹਾ ਵੱਧੇ ਲਿਆ ਸੀ ਤਿੰਨ ਕਿਲੋ ਤੋਂ, ਸਵਾ ਕੁ ਤਿੰਨ ਕਿਲੋ ਘਿਓ ਲੈ ਲਿਆ ਸੀ। ਹੁਣ ਆਟਾ ਪਾ ਕੇ ਚੰਗੀ ਤਰ੍ਹਾਂ ਖੁਰਚਣਾ ਫੇਰਨਾ, ਇਹਦੇ ਵਿੱਚ ਕੋਈ ਵੀ ਗੱਠ ਨਹੀਂ ਬਣਨੀ ਚਾਹੀਦੀ ਆਟੇ ਦੀ, ਇੰਨੀ ਕੁ ਧਿਆਨ ਰੱਖਣਾ। ਖੁਰਚਣਾ ਮਤਲਬ ਚਲਾਈ ਜਾਣਾ, ਹੌਲੀ ਹੌਲੀ ਇਸ ਦਾ ਕਲਰ ਚੇਂਜ ਹੋਈ ਜਾਊਗਾ, ਕਿਉਂਕਿ ਦੇਖ ਸਕਦੇ ਹੋ ਇਸ ਵਿੱਚ ਬੁਲਬੁਲੇ ਜਿਹੇ ਬਣੀ ਜਾਣਗੇ। ਦੇਖੋ ਇਸ ਵਿੱਚ ਬੁਲਬੁਲੇ ਬਣ ਰਹੇ ਨੇ। ਇਹਦਾ ਕਲਰ ਹੁਣ ਹੌਲੀ ਹੌਲੀ ਲਾਲੀ ਤੇ ਹੋਣਾ ਸ਼ੁਰੂ ਹੋ ਜਾਊਗਾ।
ਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਉਣ ਲੱਗ ਜੂਗੀ। ਤੇ ਹੁਣ ਦੇਖੋ, ਕਲਰ ਇਹਦਾ ਚੇਂਜ ਹੋ ਗਿਆ ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਆ। ਇਹਨੂੰ ਦੋ ਤਿੰਨ ਮਿੰਟ ਹੋਰ ਸੇਕ ਲਵਾ ਕੇ ਅਸੀਂ ਨੀਚੇ ਤਾਰ ਲਾਂਗੇ, ਠੰਡਾ ਹੋਣ ਲਈ ਰੱਖਾਂਗੇ ਪੰਜ ਸੱਤ ਮਿੰਟ। ਇਹਦੇ ਵਿੱਚ ਖੁਰਚਣਾ ਫੇਰਨਾ ਪੰਜ ਸੱਤ ਮਿੰਟ, ਥੋੜ੍ਹੇ ਜਿਹਾ ਨੂੰ ਠੰਡਾ ਕਰਨਾਗਾ। ਫਿਰ ਇਸ ਵਿੱਚ ਜਿਹੜਾ ਸਾਰਾ ਸਮਾਨ ਆ ਉਹ ਪਾਉਣਾ ਅਸੀਂ ਨੇ। ਸਭ ਤੋਂ ਪਹਿਲਾਂ ਅਸੀਂ ਜਿਹੜੇ ਡਰਾਈ ਫਰੂਟ ਕੁੱਟ ਕੇ ਰੱਖੇ ਸੀ, ਉਹ ਮਿਕਸ ਕਰ ਲਓ ਇਹਦੇ ਵਿੱਚ ਸਾਰੇ। ਚੰਗੀ ਤਰ੍ਹਾਂ ਖੁਰਚਣਾ ਫੇਰ ਕੇ ਸਾਰੀ ਚੀਜ਼ ਵਿੱਚ ਪ੍ਰੋਪਰ ਮਿਕਸ ਕਰ ਦਿਓ। ਤੇ ਹੁਣ ਦਾਖਾਂ ਪਾ ਦਿਓ। ਇਹ ਸਾਰਾ ਸਮਾਨ ਵਿੱਚ ਰਿੱਝ ਕੇ ਐਨ ਵਧੀਆ ਆਪਣੇ ਆਪੇ ਫੁੱਲ ਜੂਗਾ, ਜੋ ਚੀਜ਼ ਵੀ ਇਸ ਵਿੱਚ ਪਾਈ ਆ। ਹੁਣ ਦਾਖਾਂ ਦੇਖਿਓ, ਬਹੁਤ ਸੋਹਣੀਆਂ ਹੋ ਜਾਣਗੀਆਂ ਫੁੱਲ ਕੇ। ਖੁਰਚਣਾ ਫੇਰ ਫੇਰ ਕੇ ਇਸ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਠੰਡਾ ਕਰ ਲਓ। ਇਹ ਸਾਰੀਆਂ ਦਾਖਾਂ ਫੁੱਲ ਗਈਆਂ। ਹੁਣ ਇਸ ਵਿੱਚ ਪਾਵਾਂਗੇ ਕਮਰਕਸ ਤੇ ਬਿਲਾਂ ਦੀ ਗੁੱਦ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਓ। ਜਿਹੜਾ ਮਿੱਠਾ ਪਾਉਣਾ ਉਹ ਲਾਸਟ ਤੇ ਪਾਉਣਾ, ਸਾਰੀ ਚੀਜ਼ ਪਾ ਕੇ ਪਹਿਲਾਂ ਇਹਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਕੋਈ ਸਾਰੀ ਚੀਜ਼ ਮਿਕਸ ਹੋਣੀ ਚਾਹੀਦੀ ਹੈ, ਕੋਈ ਵਿੱਚ ਗੱਠ ਨਹੀਂ ਬਣਨੀ ਚਾਹੀਦੀ ਕਿਸੇ ਵੀ ਚੀਜ਼ ਦੀ। ਤੇ ਹੁਣ ਜਿਹੜਾ ਆਪਣਾ ਮਿੱਠਾ ਗਾ ਤਿੰਨ ਕਿਲੋ, ਉਹਨੂੰ ਅਸੀਂ ਪੈਕਟ ਖੋਲ੍ਹ ਕੇ ਥੋੜ੍ਹਾ ਥੋੜ੍ਹਾ ਪਾ ਕੇ ਮਿਕਸ ਕਰਨਾ ਗਾ। ਇੱਕੋ ਲਖਤ ਮਤਲਬ ਇਕੱਠਾ ਨਹੀਂ ਸਿੱਟਣਾ ਇਹਦੇ ਵਿੱਚ, ਇੱਕ ਇੱਕ ਪੈਕਟ ਪਾ ਕੇ ਮਿਕਸ ਕਰੀ ਚੱਲਿਓ ਨਾਲ ਦੀ ਨਾਲ। ਇਹ ਪੰਜੀਰੀ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਜਿਵੇਂ ਕਿ ਸਰਦੀਆਂ ਦਾ ਮੌਸਮ ਆ, ਤੁਸੀਂ ਚਾਹ ਜਾਂ ਦੁੱਧ ਨਾਲ ਇਹਨੂੰ ਖਾ ਸਕਦੇ ਹੋ। ਦੇਖੋ ਜੀ, ਬਿਲਕੁਲ ਬਣ ਚੁੱਕੀ ਆ ਹੁਣ ਇਹ ਪੰਜੀਰੀ। ਹੁਣ ਇਸ ਨੂੰ ਠੰਡੇ ਹੋਣ ਲਈ ਰੱਖ ਦੇਣਾ ਗਾ। ਜਦੋਂ ਮਤਲਬ ਪੂਰਾ ਹੀ ਠੰਡਾ ਹੋ ਜੂ, ਫਿਰ ਇਹਨੂੰ ਕਿਸੇ ਭਾਂਡੇ ਵਿੱਚ ਪਾ ਦੇਣਾ, ਬਰਤਨ 'ਚ। ਤੇ ਹੁਣ ਠੰਡੀ ਹੋ ਚੁੱਕੀ ਹੈ ਜੀ, ਤੁਸੀਂ ਇਹਨਾਂ ਨੂੰ ਖਾਓ, ਇੰਜੋਏ ਕਰੋ। Thank you.